ਅਹ ਜੋ ਅਹ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਅਹ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਹੈ, ਉਹਦੇ ਲੜੀ ਦੇ ਵਿੱਚ ਹੀ ਅਹ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਸਵੇਰ ਦੋ ਵਜੇ ਐਸਐਚਓ ਦੀਨਾਨਗਰ ਔਰ ਚੌਂਕੀ ਇੰਚਾਰਜ ਬਰਿਆਰ ਨੇ ਨਾਕਾ ਲਗਾਇਆ ਹੋਇਆ ਸੀ। ਨਾਕੇ ਦੌਰਾਨ, ਚੈਕਿੰਗ ਦੇ ਦੌਰਾਨ ਇੱਕ ਕਾਰ ਅਹ, ਜਿਹੜੀ ਹੈ Dzire, Swift Dzire number P B ਪੈਂਤੀ A K ਤਰਵੰਜਾ ਜ਼ੀਰੋ ਪੰਜ ਨੂੰ ਰਾਉਂਡ ਅਪ ਕੀਤਾ ਗਿਆ। ਉਹਦੇ ਵਿੱਚ ਦੋ ਨੌਜਵਾਨ ਜਿਹੜੇ ਰਾਉਂਡ ਅਪ ਕੀਤੇ ਗਏ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਆਸ਼ਮਦੀਨ ਪੁੱਤਰ ਮੁਰੀਦਦੀਨ ਵਾਸੀ ਪੰਡੋਰੀ, ਅਹ, ਥਾਣਾ ਕਠੂਆ ਦਾ ਰਹਿਣ ਵਾਲਾ ਹੈ ਅਤੇ ਦੂਜਾ ਅਬ ਅਭਿਜੀਤ ਅਭਿਜੀਤ ਪੁੱਤਰ ਅਸ਼ਵਨੀ ਕੁਮਾਰ, ਜਨਿਆਲ ਨਰੋੜ ਜਮਲ ਸਿੰਘ ਦਾ ਰਹਿਣ ਵਾਲਾ। ਇਹਨਾਂ ਪਾਸੋਂ ਦੋ ਸੌ ਬਾਹਠ ਗ੍ਰਾਮ ਹੀਰੋਇਨ ਅਤੇ ਡੇਢ ਲੱਖ ਰੁਪਈਆ ਡਰੱਗ ਮਨੀ ਜਿਹੜੀ ਹੈ ਉਹ ਬਰਾਮਦ ਹੋਈ ਹੈ। ਜਿਹੜਾ ਅਭਿਜੋਤ ਹੈ, ਇਹ ਪੰਜਾਬ ਪੁਲਿਸ ਚਾਰ ਆਈਆਰਬੀ ਦਾ ਮੁਲਾਜ਼ਮ ਹੈ। ਸੋ ਇਹਨਾਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੁਕੱਦਮਾ ਨੰਬਰ ਦੋ ਸੌ ਉਨਤਾਲੀ under section N D P S act ਥਾਣਾ ਦੀਨਾਨਗਰ ਦਰਜ ਰਜਿਸਟਰ ਕੀਤਾ ਗਿਆ ਹੈ। ਇਸ ਦੇ ਬੈਕਵਰਡ ਲਿੰਕ ਅਤੇ ਫਾਰਵਰਡ ਲਿੰਕ ਦੀ ਅੱਗੇ ਤਫਤੀਸ਼ ਜਾਰੀ ਹੈ। Thank you.